ਮਾਣਣਾ ਚਾਹਦਾ ਸਰਪੰਚ ਉਹਦੀ ਰਿਕਾਰਡਿੰਗ ਮੇਰੇ ਕੋਲ ਹੈਗੀ ਆ ਆਡੀਓ ਰਿਕਾਰਡਿੰਗ ਹੈਗੀ ਆ ਜਿਹੜਾ ਗੁਰੂ ਤੱਕ ਨਾ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਫੇ ਮੈਂ ਚੁੱਕ ਕੇ ਲੈ ਜਾਵਾਂਗਾ ਤੁਸੀਂ ਡਾਕ ਕੇ ਦੇ ਸਰਕਾਰ ਨੂੰ ਪੁਲਿਸ ਨੂੰ ਮੈਂ ਐਪਲੀਕੇਸ਼ਨ ਵਿੱਚ ਦਿੱਤੀ ਆ ਪਰ ਉਹਦੀ ਕਾਰਵਾਈ ਕੋਈ ਨਹੀਂ ਉਹਦੇ ਤੇ ਸਬਲਾਂ ਜਿਹੜੇ ਬੋਰੀ ਚ ਪਾ ਕੇ ਲਿਆ ਜੀ ਉਹਦੀ ਵਿਤੌੜ ਵੀਡੀਓ ਹੈ ਉਹ ਸਬਲਾਂ ਤੇ ਥੋੜੇ ਅੱਜ ਵੀ ਸਾਡੇ ਕੋਲ ਗੁਰਦੁਆਰੇ ਪਏ ਨੇ ਮਾਮਲਾ ਗੁਰਦੁਆਰਾ ਸਾਹਿਬ ਦੇ ਕਬਜ਼ੇ ਨੂੰ ਲੈ ਕੇ ਹੋਇਆ ਹਗਾਮਾ ਨਹਾਂਦਰ ਸਿੰਘ ਜਥੇਬੰਦੀਆਂ ਤੇ ਹਲਕਾ ਮਜੀਠਾ ਦੇ ਪਿੰਡ ਰਮਾਣੇ ਚੱਕ ਦੇ ਲੋਕਾਂ ਨੇ ਕੀਤਾ ਰੋਡ ਜਾਮ ਪੁਲਿਸ ਨਹੀਂ ਕਰ ਰਹੀ ਦੋਸ਼ੀਆਂ ਤੇ ਕੋਈ ਕਾਰਵਾਈ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪੁਲਿਸ ਨਹੀਂ ਕਰ ਰਹੀ ਦੋਸ਼ੀਆਂ ਤੇ ਕੋਈ ਕਾਰਵਾਈ ਪੁਲਿਸ ਸਿਆਸੀ ਦਬਾਅ ਹੇਠ ਸਾਡੇ ਤੇ ਰਾਜੀਨਾਮਾ ਕਰਨ ਦਾ ਪਾਰੀ ਹੈ ਦਬਾਅ ਮੁਖ ਸੇਵਾਦਾਰ ਸੁਰਿੰਦਰ ਸਿੰਘ ਤੁਸੀਂ ਜੁੜੇ ਰਹੋ ਪਬਲਿਕ क्राइम న్యూਜ਼ ਦੇ ਨਾਲ ਮਾਈਕਰ ਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਨਾਮ ਹੈ ਤੁਹਾਡਾ ਅੱਜ ਮੇਰਾ ਨਾਮ ਰਮਿੰਦਰ ਕੌਰ ਆ ਮੈਂ ਪੇਡਰ ਮਾਣਾ ਚੱਕ ਤਾ ਵੀ ਜੀ ਅੱਜ ਤੋਂ ਧਰਨੇ ਦਾ ਕੀ ਕਾਰਨ ਜੀ ਧਰਨੇ ਦਾ ਵੇਖੋ ਕਾਰਨ ਇਹ ਜੇ ਸਾਡੇ ਗੁਰਦਰਾ ਸਾਹਿਬ ਕੱਲ ਬੇਅਦਬੀ ਹੋਈ ਆ ਕੀ ਹੋਇਆ ਸਾਡੇ ਗੁਰਦਰਾ ਸਾਹਿਬ ਗਰੰਤੀ ਸਾਹਿਬ ਇੱਥੇ ਨਹੀਂ ਹੈਗੇ ਗਰੰਤੀ ਸਿੰਘ ਉਹਨਾਂ ਦੇ ਪਿਤਾ ਜੀ ਇੱਥੇ ਹੀ ਉਹਨਾਂ ਨੇ ਚਿੰਦਰੇ ਲਾਏ ਹੋਏ ਸੀ ਕਿਉਂਕਿ ਸਾਡੀ ਸੇਫਟੀ ਲਈ ਕਿਉਂਕਿ ਸਾਡੇ ਸਾਡੇ ਪਹਿਲਾਂ ਵੀ ਚੱਲਦਾ ਪਿਆਦਾਵਾ ਇਹ ਕੰਮ ਜਿਨ੍ਹਾਂ ਤੋਂ ਹੀ ਉਹ ਨਾ ਜਿੰਦਰੇ ਲਾਏ ਇਹ ਦੂਜੀ ਢੇਰ ਆਈ ਹੈ ਉਹਨਾਂ ਨੇ ਆ ਕੇ ਦੂਜੀ ਢੇਰ ਖੇੜੀ ਸੀ ਜੀ ਦੂਜੀ ਢੇਰ ਜੜਾਇਆ ਇਸ ਵੇਲੇ ਮੌਜੂਦਾ ਸਰਪੰਚ ਵਾ ਉਹਰੇ ਨਾਲ ਕੁਝ ਬੀਬੀਆਂ ਬੰਦੇ ਉਹ ਹਥਿਆਰ ਲੈ ਕੇ ਆਏ ਸੀ ਉਹਨਾਂ ਨੇ ਮਰ ਕੇ ਕੰਦ ਟੱਪੀ ਹੈ ਕੰਦ ਟੱਪ ਕੇ ਢਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿ ਗੁਰਦੁਆਰਾ ਸਾਹਿਬ ਦੀ ਕਿੰਨਾ ਛੱਪ ਕੇ ਆਏ ਹਾਂਜੀ ਕਹਿੰਦੇ ਵੀ ਮੱਥਾ ਟੇਕਣ ਆਏ ਆ ਜੇ ਮੱਥਾ ਟੇਕਣ ਆਏ ਤੇ ਜਿੰਦਰੇ ਘੇ ਤੋੜੇ ਗ੍ਰੰਥੀ ਸਾਹਿਬ ਦੇ ਪਿਤਾ ਜੀ ਉਹਨਾਂ ਨੂੰ ਕਹਿੰਦੇ ਵੀ ਅਸੀਂ ਮੱਥਾ ਟੇਕਣਾ ਵਾ ਤੇ ਜਿੰਦਰੇ ਖੋਲੋ ਪਹਿਲਾਂ ਪਤਾ ਨਾ ਕੀ ਕੀਤਾ ਪਹਿਲਾਂ ਸਾਡੇ ਘਰਾਂ ਦੇ ਵਿੱਚ ਪੰਜ ਸ ਉਹਨਾਂ ਉਹਨਾਂ ਦੇ ਮੋਟਰਪੋਰਟ ਤੇ ਜਿਕਰ ਹਾਂ ਚ ਪਿ ਚੁੱਕ ਕੇ ਲਿਆਉ ਉਹਨਾਂ ਬੰਦੇ ਚੁੱਕੇ ਜਾਣਗੇ ਉਹ ਬੰਦੇ ਅੱਗੇ ਮਹਾਰਾਜ ਦੇ ਘਟ ਅੜਨ ਵਾਲੇ ਖਲੋਣ ਵਾਲੇ ਆ ਉਹ ਬੰਦੇ ਚੁੱਕੇ ਜਾਣਗੇ ਤਾਂ ਅਸੀਂ ਬੇਅਦਬੀ ਕਰਾਂਗੇ ਅਸੀਂ ਆਪਣੀ ਮਨ ਮਰਜ਼ੀ ਕਰਾਂਗੇ ਅੱਜ ਦਾ ਕੰਮ ਨਹੀਂ ਹੋਇਆ ਵੀ ਅਸੀਂ ਕੱਲ ਗਹੀ ਪੋਰਸਾ ਪ੍ਰਸ਼ਾਸਨ ਪਹੁੰਚਾ ਹੀ ਅਸੀਂ ਕਿੰਨੀ ਸੰਤਾਮਾ ਪਰਖਾ ਨੇ ਤੇ ਬੰਦੇ ਫੜ ਲਏ ਇਹਨਾਂ ਨੇ ਤਾਂ ਦੇ ਪਰਚਾ ਕੱਟਾਂਗੇ ਇਹਨਾਂ ਨੇ ਪਰਚਾ ਨਹੀਂ ਕੱਟਿਆ ਤੇ ਸਾਨੂੰ ਮਜਬੂਰੀ ਵਸ ਬਹਿਣਾ ਪਿਆ ਵਾ ਇਸ ਕਰਕੇ ਅਸੀਂ ਬੈਠੇ ਆਂ ਕੋਈ ਚੋਸਰਾਪਾ ਨਹੀਂ ਕਰਦੇ ਕੋਈ ਖਰਾਬੀ ਨਹੀਂ ਕਰਦੇ ਅਸੀਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਪਏ ਆਂ ਉਹ ਸਾਫ ਮਿਲਣਾ ਚਾਹੀਦਾ ਜੇ ਅੱਜ ਨਾ ਸਾਾਨੂੰ ਸਾਫ ਮਿਲੇ ਕੱਲ ਨੂੰ ਸਾਡੇ ਨਾਲ ਬੰਦੇ ਫੇਰ ਚੁੱਕਣੇ ਆਂ ਕੱਲ ਧਰਨੀ ਸਾਡੇ ਘਰਾਂ ਚ ਪੁਲਿਸ ਗਈ ਸੀ ਪੁਲਿਸ ਗਈ ਸੀ ਪੁਲਿਸ ਨੇ ਸਿੱਧਾ ਜਾ ਕੇ ਕਿਹਾ ਕਿ ਅਹੀਂ ਅਸੀਂ ਫਰਾਂਡ ਹਸਾਗਦਾ ਘਰ ਆ ਮੈਂ ਕਿਹਾ ਹਾਂਜੀ ਮੈਂ ਕਿਹਾ ਹਾਂਜੀ ਦੱਸੋ ਕਾਰਨ ਕੰਮ ਦੱਸੋ ਕਿੱਧਰ ਆ ਨਾ ਕਹਿੰਦੇ ਪੁਲਿਸ ਕੱਲ ਸਵੇਰੇ ਜਦੋਂ ਇਹਨਾਂ ਨੇ ਕਬਜ਼ਾ ਕਰਨ ਗਏ ਉਦੋਂ ਕਹਿੰਦੇ ਪੁਲਿਸ ਨੇ ਸਿੱਧਾ ਕਿਹਾ ਵੀ ਅਸੀਂ ਚੁੱਕਣ ਆਏ ਹਾਂ ਸਾਨੂੰ ਆਰਡਰ ਆ ਤੇ ਚੁੱਕ ਕੇ ਲੈ ਆਉਣੇ ਪੁੱਛਿਆ ਕਾਰਨ ਪੁੱਛਿਆ ਹਾਂਜੀ ਮੈਂ ਪੁੱਛਿਆ ਕਾਰਨ ਮੈਂ ਕਿਹਾ ਉਹਨਾਂ ਦਾ ਕਾਰਨ ਦੱਸੋ ਕੀ ਆ ਕਹਿੰਦੇ ਵੀ ਅਸੀਂ ਚੁੱਕਣ ਆਏ ਹਾਂ ਬੰਦੇ ਚੁੱਕਣੇ ਆ ਤੁਹਾਨੂੰ ਹੁਕਮ ਆ ਪਿਛੇ ਆਰਡਰ ਦੇ ਪੱਤੇ ਅਸੀਂ ਤੇ ਮੈਂ ਕਿਹਾ ਨਾ ਕਤਲ ਕੀਤਾ ਤੇ ਚੁੱਕਣ ਆਏ ਹੋ ਕੋਈ ਟਾਈਮ ਦੇ ਦਿਓ ਅਸੀਂ ਬੰਦੇ ਪੇਸ਼ ਕਰਾ ਦਿੰਨੇ ਕਾਰਨ ਨਹੀਂ ਦੱਸਿਆ ਕਾਰਨ ਨਹੀਂ ਦੱਸਿਆ ਉਹਨੇ ਹੀ ਕਹਿੰਦੇ ਪਤਾ ਨਹੀਂ ਗੁਰਦੇਵ ਸਾਹਿਬ ਕੋਈ ਹੋਈ ਆ ਉਹਨਾਂ ਕਿ ਨਹੀਂ ਦੱਸਿਆ ਕੀ ਮੰਗ ਕਰਦੇ ਮੰਗੇ ਹੋਈ ਆ ਆਪਣੇ ਅੰਸਾਸ ਨੂੰ ਦੋਇਆ ਜਾਵੇ ਪਰ ਚਾਹ ਉਹਨਾਂ ਦੇ ਤੇ ਇਦਾਂ ਦੇ ਫਿਰ ਸਾਨੂੰ ਘੇ ਸਾਨੂੰ ਖਤਰਾ ਸਾਡੇ ਬੰਦੇ ਸਾਰੇ ਜਿੰਨੇ ਪਰਿਵਾਰ ਗੁਰੂ ਘਰ ਨਾਲ ਜੁੜੇ ਆ ਜ਼ਿੰਮੇਦਾਰ ਪਰਵਾਇਆ ਨਹੀਂ ਉਹਨਾਂ ਰਾਤ ਭਰ ਤੇ ਖੇਤਾਂ ਤੇ ਵੀ ਜਾਣਾ ਬਾਹਰ ਅੰਦਰ ਵੀ ਜਾਣਾ ਵਾ ਉਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਜ਼ਿੰਮੇਵਾਰੇ ਹੋਣਗੇ ਕੀ ਗੱਲ ਹੋਈ ਜੀ ਹੁਣ ਕਹਿੰਦੇ ਤੁਹਾਨੂੰ ਡਰਾਮਾ ਲਾਇਆ ਜਾ ਰਿਹਾ ਦੇਖੋ ਜੀ ਕੱਲ ਮੈਂ ਉਹ ਇੰਟਰਵਿਊ ਸੁਣੀ ਆ ਉਹਨਾਂ ਦੀ ਨਾ ਪਰਮਿੰਦਰ ਹੈਪੀ ਦੀ ਕਿ ਗੁਰੂ ਘਰ ਤਾਲੇ ਮਾਰੇ ਗਏ ਸੀਗੇ ਕਿ ਗੁਰਦੁਆਰੇ ਨੂੰ ਤਾਲੇ ਨਹੀਂ ਮਾਰੇ ਜਾ ਸਕਦੇ ਦੇਖੋ ਜਦੋਂ ਕਦੀ ਸਿੰਘ ਗ੍ਰੰਥੀ ਸਿੰਘ ਦੇ ਅੱਗੇ ਪਿੱਛੇ ਥੋੜਾ ਬਿਤਾ ਚਲਾ ਜਾਂਦਾ ਤੇ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਮਾਰਾ ਦੀ ਬਦਵੀ ਹੋਣ ਦਾ ਜਿਹੜਾ ਖਾਸਾ ਹੋ ਸਕਦਾ ਉਹ ਤੋਂ ਆਪਾਂ ਬਚਾ ਕਰ ਸਕੀਏ ਅਸੀਂ ਉਸ ਕਾਰਨ ਕਰਕੇ ਜਿਹੜਾ ਤਾਲਾ ਮਾਰਿਆ ਫਿਰ ਸਾਨੂੰ ਇਤਲਾਹ ਮਿਲੀ ਵੀ ਇਹ ਗੁਰਦੁਆਰੇ ਕਬਜ਼ਾ ਕਰਨ ਆ ਰਹੇ ਨੇ ਜਿਹੜਾ ਅੱਜ ਤੋਂ ਕੋਈ 2 ਸਾਲ ਪਹਿਲਾਂ ਆਪਾਂ ਇਥੋਂ ਗ੍ਰੰਥੀ ਕੱਢਿਆ ਸੀਗਾ ਸੁਰਿੰਦਰ ਸਿੰਘ ਮੀਰਥਾਲ ਟਾਂਡੇ ਦਾ ਉਹਨੂੰ ਰਾਤ ਦੇ ਲੈ ਕੇ ਆਏ ਆ ਉਹਦੇ ਵਾਸਤੇ ਸਰੋਪੇ ਲੈ ਕੇ ਆਏ ਆ ਪਿੰਡ ਦਾ ਇੱਕ ਮੰਗਲ ਸਿੰਘ ਪਾਟੀ ਆ ਉਹਦੇ ਰਾਹੀਂ ਹੋਇਆ ਬਈ ਤੂੰ ਜਾ ਕੇ ਦੇਗ ਬਣਾਏਂਗਾ ਤੇ ਆਪਾਂ ਉੱਥੇ ਹੀ ਅਰਦਾਸ ਕਰਕੇ ਦੇਗ ਦਾ ਸਰੋਪਾ ਪਾ ਕੇ ਗਰੰਤੀ ਨੂੰ ਬਹਾਲ ਕਰਾਂਗੇ ਤੇ ਤਾਲੇ ਆਪਾਂ ਇਸ ਕਰਕੇ ਮਾਰ ਦਿੱਤੇ ਵੀ ਕੋਈ ਹੋਜੀ ਅਨਸਕਾਨੀ ਘਟਨਾ ਨਾ ਹੋ ਜਾਈ ਸਾਡੇ ਤੋਂ ਬਾਅਦ ਜਿੰਨਾਂ ਤੱਕ ਮੈਂ ਪਹੁੰਚਦਾ ਨਹੀਂ ਮਹਾਰਾ ਦੀ ਬੇਦਬੀ ਹੋ ਜੇ ਕਿ ਜਿਹਦਾ ਹੱਡ ਕੋ ਮੁੜ ਕੇ ਪਰਭਾਈ ਨਾ ਹੋ ਸਕੇ ਹੈਗੇ ਜੋ ਗੱਲ ਇਹ ਹੈ ਪੀ ਕਹਿ ਰਿਹਾ ਇਹ ਜਿੱਥੇ ਗੁਰਦੁਆਰਾ ਪਿੰਡ ਦਾ ਪਿੰਡ ਵਾਲੇ ਹੁਣ ਸੰਗਤ ਬਣਾਉਗੀ ਦੇਖੋ ਇਹ ਮਾਲਕੀਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਇ ਤਮਾਮ ਸੰਤ ਬਾਬਾ ਹਰੀ ਸਿੰਘ ਚੇਲਾ ਬਾਬਾ ਜਵਾਲਾ ਸਿੰਘ ਜ਼ਿਲ੍ਹਾ ਸ਼ਿਹਾਪੁਰ ਦੇ ਨਾਮ ਤੇ ਜਿਹੜੀ ਮਾਲਕੀ ਹੁੰਦੀ ਆ ਉਹ ਮਾਲਕਾਂ ਦਾ ਹੁੰਦਾ ਗੁਰਦੁਆਰਾ ਬਣਾਉਣਾ ਨਹੀਂ ਬਣਾਉਣਾ ਕਦੋਂ ਕਰਨਾ ਕੀ ਨਹੀਂ ਕਰਨਾ ਹੈਗਾ ਪਿੰਡ ਦੇ ਵਸਨੀਕਾਂ ਦਾ ਦੇ ਵਿੱਚ ਕੋਈ ਨਹੀਂ ਪਿੰਡ ਦੇ ਵਸਨੀਕ ਤੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ ਆਪਣਾ ਬਣਾਉਣ ਨਾ ਬਣਾਉਣ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਆ ਉਹਦੇ ਨਾਲ ਗੁਰਦੁਵਾਰੇ ਸਾਡੇ ਵਿੱਚ ਨਿੱਜੀ ਦਖਲਅੰਦਾਜ਼ੀ ਕਰਨ ਦਾ ਕੋਈ ਅਧਿਕਾਰ ਪਿੰਡ ਨੂੰ ਪੰਚਾਇਤ ਨੂੰ ਕਿਸੇ ਸਰਕਾਰੀ ਮਹਿਕਮੇ ਨੂੰ ਨਹੀਂ ਹੈਗਾ ਹੈਗਾ ਪਰ ਦੇਖੋ ਇੱਕ ਪਾਸੇ ਤੁਹਾਡੇ ਸਟੇ ਹੋਇਆ ਸਟੇ ਦਾ ਪਤਾ ਹੋਣ ਦੇ ਬਾਅਦ ਵੀ ਐਸਐਚਓ ਸਾਹਿਬ ਨੂੰ ਵੀ ਸਟੇ ਦੀ ਕਾਪੀ ਦਿੱਤੀ ਗਈ तहसीलदार साहब ਨੂੰ ਪਹੁੰਚਾ ਦਿੱਤੀ ਗਈ ਪਟਵਾਰੀ ਸਾਹਿਬ ਨੂੰ ਸਟੇਟਸ ਕੋ ਜਮ੍ਹਾਂ ਬੰਦੀ ਤੇ ਚੜਾਉਣ ਵਾਤੀ ਵੀ ਦੇ ਦਿੱਤਾ ਗਿਆ ਹੈਗਾ ਉਹ ਚੜਨ ਦੇ ਬਾਅਦ ਜੋ ਵੀ ਪਤਾ ਹੁੰਦਿਆਂ ਹੋਇਆਂ ਵੀ ਜਿਹੜਾ ਪਰਮਿੰਦਰ ਸਿੰਘ ਹੈਪੀ ਆ ਉਸਨੇ ਗੁਰਦੁਆਰੇ ਤੇ ਹਮਲਾ ਕੀਤਾ ਕੰਦਾ ਟਪਾਈਆਂ ਅੰਦਰੋਂ ਬੰਦੇ ਵੜੇ ਆ ਗਏ ਕਬਜ਼ਾ ਕਰਨਾ ਸੀਗਾ ਚਲੋ ਤਾਲੇਬਾ ਜਣੇ ਹੁਣ ਚੱਕ ਆਪਾਂ ਅਸਤੇ ਪਹੁੰਚ ਜਾਨੇ ਆ ਪਰ ਫੇਰ ਵੀ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਇਤਲਾਹ ਕੀਤਾ ਸਾਰਾ ਕੁਝ ਕਰਕੇ ਆਪਾਂ ਕਿਸੇ ਦਾ ਜਾਲੀ ਮਾਣੀ ਕਿਸੇ ਗੱਲ ਦਾ ਨੁਕਸਾਨ ਹੋਣ ਤੋਂ ਆਪ ਡੱਕਦੇ ਰਹੇ ਬਾਈ ਕਹਿੰਦੇ ਕੱਲ ਸੰਭਲ ਸੰਭਲ ਵੀ ਲੈ ਗਏ ਤੇ ਸਬਲਾਂ ਜਿਹੜੀਆਂ ਬੋਰੀ ਚ ਪਾ ਕੇ ਲੈ ਆਈ ਜੀ ਉਹਦੀ ਵਿਤੌੜ ਵੀਡੀਓ ਹੈ ਤੇ ਉਹ ਸਬਲਾਂ ਤੇ ਥੋੜੇ ਅੱਜ ਵੀ ਸਾਡੇ ਕੋਲ ਗੁਰਦੁਆਰੇ ਪਏ ਨੇ ਦੱਸ ਰਹੀਏ ਜੀ ਕਿ ਉਹਨਾਂ ਦੇ ਘਰਾਂ 'ਚ ਵੀ ਜ ਸਵੇਰੇ ਪੁਲਿਸ ਭੇਜੀ ਉਹਨਾਂ ਨੇ ਉਹ ਦੇਖੋ ਜੀ ਸਾਡੇ ਜਦੋਂ ਅਸੀਂ ਤਾਲੇ ਮਾਰੇ ਆ ਤੇ ਐਸਐਸਓ ਸਾਹਿਬ ਨੂੰ ਸਰਪੰਚ ਦਾ ਫੋਨ ਜਾਂਦਾ ਇਹਨਾਂ ਗੁਰਦੁਆਰੇ ਤਾਲੇ ਮਾਰਿਆ ਤੇ ਐਸਐਸਓ ਸਾਹਿਬ ਨੂੰ ਪਤਾ ਨਹੀਂ ਕੀ ਉਹਨਾਂ ਕੋਲ ਆਦਾ ਕੀ ਪ੍ਰੈਸ਼ਰ ਇੰਨਾ ਹੈਗਾ ਕਿ 2 ਮਿੰਟ ਦੀ ਪੁਲਿਸ ਉੱਥੇ ਜੇ ਕੋਈ ਗੱਲ ਘਟਣਾ ਹੋ ਜਿੰਨੇ ਦੇ ਪੁਲਿਸ ਕਿਤੇ ਲੱਭਦੀ ਨਹੀਂ ਆ ਗਈ ਤੁਹਾਨੂੰ ਸਾਡੇ ਘਰਾਂ ਚ ਭੇਜੇਗੀ ਸਾਡੇ ਜਿਹੜੇ ਜਿਹੜੇ ਸਾਡੇ ਸਾਡੇ ਸਿੰਘਾਂ ਦੇ ਘਰਾਂ ਚ ਭੇਜਿਆ ਵੀ ਤੁਸੀਂ ਤਾਲੇ ਕਿਉਂ ਮਾਰੇ ਗੁਰਦੁਆਰੇ ਤਾਂਲੇ ਮਤਮ ਦੱਸਿਆ ਤਾਂ ਕਰਕੇ ਮਾਰੇ ਜਿਹੜਾ ਸਾਡਾ ਸਿੰਘ ਆ ਕੇ ਦੇ ਅੱਗੇ ਪਿੱਛੇ ਚਲਾ ਜਾਂਦਾ ਹੈਗਾ ਤਾਂਲੇ ਮਾਰ ਕੇ ਕਿ ਨਾ ਫਿਰਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਕਬਜ਼ਾ ਕਰਨਾ ਹਮਲਾ ਕਰਨਗੇ ਮਾਰਾ ਦੀ ਬੇਅਦਬੀ ਹੋਏਗੀ ਅਸੀਂ ਤਾਂਲੇ ਮਾਰ ਲਏ ਹੁਣ ਕੀ ਐਸਐਚਓ ਨਾਲ ਗੱਲ ਹੋਈ ਤਾਂ ਕਿ ਐਸਐਚਓ ਸਾਹਿਬ ਕਹਿੰਦੇ ਮੈਂ ਮਜਬੂਰ ਆ ਮੈਂ ਪਰਚਾ ਨਹੀਂ ਕਰ ਸਕਦਾ ਮੇਤੇ ਬਹੁਤ ਪ੍ਰੈਸ਼ਰ ਆ ਮੈਂ ਨਹੀਂ ਕਰ ਸਕਦਾ ਹੁਣ ਐਸਐਚਓ ਸਾਹਿਬ ਦੱਸ ਦੱਸਿਆ ਪਿੱਕਾ ਦਾ ਪ੍ਰੈਸ਼ਰ ਮੈਂ ਬਹੁਤ ਪੁੱਛਿਆ ਪਰ ਉਸ ਗੱਲ ਤੇ ਨਹੀਂ ਆ ਰਿਹਾਗੇ ਇਹ ਲੱਗਦਾ ਸਰਕਾਰੀ ਪ੍ਰੈਸ਼ਰ ਹੈ ਸਰਕਾਰ ਦਾ ਪ੍ਰੈਸ਼ਰ ਸਰਕਾਰ ਦਾ ਪ੍ਰੈਸ਼ਰ ਹੋਏਗਾ ਜੀ ਗੱਲਾਂ ਹੀ ਫੇਰ ਤੁਰਦੀਆਂ ਪਰ ਜਿਨ੍ਹਾਂ ਨੂੰ ਗ ਉਹ ਧਾਰੀ ਉਹ 에어 ਲੀਡਰ ਆ ਪੋਲੀਟੀਕਲ ਬੰਦਿਆਂ ਦਾ ਕੀ ਹੈ ਤੇ ਕੀ ਨਹੀਂ ਹੈਗਾ ਮਹਾਰਾਜ ਤੋਂ ਵੱਡਾ ਕੋਈ ਨਹੀਂ ਸਾਡੀਆਂ ਜਾਇਦਾਦਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਆ ਨਾ ਕਿ ਮੇਰੇ ਪਰਸਨਲੀ ਨਾ ਕਿਸੇ ਦੇ ਤੁਸੀਂ ਸਮਝੋ ਬਾਬੇ ਕਿ ਧਾਰਮਿਕ ਮਾਮਲੇ ਨੂੰ ਸਿਆਸਤ ਦਿੱਤੀ ਸਿਆਸਤ ਦਾ ਰੂਪ ਦਿੱਤਾ ਜਾ ਰਿਹਾ ਹੈ ਬਿਲਕੁਲ ਦਿੱਤਾ ਜਾ ਰਿਹਾ ਜੀ ਇੰਨਾ ਜ਼ਿਆਦਾ ਦਿੱਤਾ ਜਾ ਰਿਹਾ ਹੈ ਕੱਲ ਦੀ 11 1 12 1 ਵਜੇ ਦੀ ਘਟਨਾ ਹੋਈ ਹੈ ਅੱਜ ਬਾਦ ਸ਼ਾਮ ਹੋਵੇ ਵੱਜ ਗਿਆ ਹੈ ਗਿਆ 5 6 ਬੱਜ ਚਲੇ ਹੈ ਗਿਆ ਅੱਜ ਤੱਕ ਪੁਲਿਸ ਕੋ ਪਰਚਾ ਨਹੀਂ ਹੋ ਰਿਹਾ ਤੇ ਜੇ ਕਿਤੇ ਕੋਈ ਗਰੀਬ ਕੋਈ ਮਾਤੜ ਕੋ ਉਹ ਜੀ ਗੱਲ ਹੋਵੇ ਤੇ ਪੁਲਿਸ ਇੱਕ ਮਿੰਟ ਦੀ ਪਰਚਾ ਐਫ ਆਰ ਆਈ ਅੰਦਰ ਤੇ ਕੋਟਾ ਚ ਪੇਸ਼ ਹੋ ਜਾਂਦਾ ਇਹਨਾਂ ਗੁਰੂਗ੍ਰਾਮ ਸਾਹਿਬ ਜੀ ਬਦਵੀ ਹੋ ਜਾਂਦੀ ਜਾਂ ਕੋਈ ਕੇਸ ਦੀ ਮਿਸ ਹੈਪਨਿੰਗ ਹੋ ਜਾਂਦੀ ਤਾਂ ਫਿਰ ਹਾਂਜੀ ਤੇ ਜੀ ਕਰਕੇ ਤੇ ਕਾਰਵਾਈ ਕਰਕੇ ਠੱਪ ਦੇਣੀ ਸੀਗੀ ਤੇ ਸਾਰਾ ਕੁਝ ਹੋ ਜਾਣਾ ਸੀਗਾ ਕਿ ਹੁਣ ਪਰ ਇਹਨਾਂ ਗੁਰੂਗ੍ਰਾਮ ਸਾਹਿਬ ਮਹਾਰਾਜ ਦੀ ਬਦਵੀ ਵੀ ਕਹੋਂ ਦੇ ਚੱਕਰ ਦੇ ਵਿੱਚ ਹੋ ਵੀ ਸਕਦੀ ਸੀਗੀ ਜੇ ਨਾਂ ਵੀ ਪਹੁੰਚਦੇ ਕੁਝ ਵੀ ਹੋ ਸਕਦਾ ਸੀਗਾ ਇਹਨੇ ਸ਼ਰਾਰਤੀ ਪਰਫਿਕ ਦੇ ਕੋ 30 35 ਬੀਬੀਆਂ ਨੂੰ ਲੈ ਤਬਾ ਮਾੜੀ ਗੱਲ ਹੈ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਨਹੀਂ ਕਰਦਾ ਦੇਖੋ ਦਮਦਮੀ ਟਕਸਾਲ ਦੇ ਸਿੰਘ ਵੀ ਸਾਡੇ ਕੋਲ ਆਏ ਨੇ ਸੰਤ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ ਉਹਨਾਂ ਨੇ ਵੀ ਸਿੰਘ ਭੇਜੇ ਨੇ ਉਹ ਵੀ ਆਏ ਨੇ ਹੋਰ ਜਿੱਥੇ ਬੰਦੇ ਆਏ ਸੰਤ ਬਾਬਾ ਮੋਨ ਸਿੰਘ ਜੀ ਪੰਘਾੜੀ ਵਾਲੇ ਸੰਤ ਬਾਬਾ ਭੀਰ ਸਿੰਘ ਜੀ ਪੰਘਾੜੀ ਵਾਲੇ ਇਹਦਾ ਇਦਾ ਕਰਦੇ ਫਿਰ ਸਾਰੇ ਮਹਾਂਪੁਰਖ ਆਉਣਗੇ ਤਰਨਾ ਵਧੇਗਾ ਜਿਆਦਾ ਹੋਏਗਾ ਇਤੋਂ ਬੇਤਾ ਪ੍ਰਸ਼ਾਸਨ ਉੱਤੇ ਪਰਚਾ ਦਵੇ 452 307 295 ਲੱਗਦੀ ਹੈਗੀ ਆ ਇਹ ਲਾਣਗੇ ਤੇ ਆਪਾਂ ਉੱਠਾਂਗੇ ਨਹੀਂ ਤੇ ਨਹੀਂ ਉੱਠ ਸਕਾਂ ਸਰਕਾਰ ਨੂੰ ਪੁਲਿਸ ਨੂੰ ਮੈਂ ਐਪਲੀਕੇਸ਼ਨ ਵੀ ਦਿੱਤੀ ਆ ਪਰ ਉਹਦੀ ਕਾਰਵਾਈ ਕੋਈ ਨਹੀਂ ਹੁੰਦਾ ਮੌਜੂਦਾ ਸਰਪੰਚ ਆ ਤੁਸੀਂ ਬਹਿ ਕੇ ਗੱਲ ਨ ਬੇੜ ਲੋ ਨਹੀਂ ਤੇ ਓਖੇ ਹੋਵੋਗੇ ਥਾਣੇ ਵਾਲਿਆਂ ਨੇ ਮੈਨੂੰ ਕਿਹਾ ਕਿ ਆਹ ਤਾਂ 6 ਮਹੀਨੇ ਸਾਲ ਤੋਂ ਪਹਿਲਾਂ ਦੀ ਗੱਲ ਹੈ ਐਪਲੀਕੇਸ਼ਨ ਬਤੌਰ ਐਸਐਸਪੀ ਰਾਈਂ ਆਈ ਗਈ ਹੈਗੀਆ ਪਰ ਪੁਲਿਸ ਨੇ ਕੋਈ ਕੰਨ ਤੇ ਜੂ ਨਹੀਂ ਸਰ ਕੀ ਅਗਲੇ ਨੂੰ ਤਾਂ ਹੀ ਕੰਦਾ ਟੱਪ ਕੇ ਤੁਹਾਡੇ ਘਰ ਹਮਲਾ ਕਰ ਲਿਆ ਦਾਤਰ ਕਰਪਾਨਾ ਜਿਹਾਰ ਸਿੰਘ ਅੱਜ ਦੇ ਅੱਜ ਲੋਰਚਾ ਲਾਇਆ ਜੀ ਇਹ ਕਿਸ ਗੱਲ ਦਾ ਮੋਰਚਾ ਇਹ ਮੋਰਚਾ ਬਾਬਾ ਜਸਤਿੰਦਰ ਸਿੰਘ ਜੀ ਹੁਣੀਆ ਬਤਵਾਲੇ ਤੋਂ ਮਾਪੁਰਸ਼ ਬਾਬਾ ਹਰੀ ਸਿੰਘ ਜੀ ਬਾਬਾ ਹਰੀ ਬਾਬਾ ਇਸ ਤਪਸਥਾਨ ਬਾਬਾ ਹਰੀ ਸਿੰਘ ਜੀ ਤਪਸਥਾਨ ਉਥੋਂ ਆਪਣਾ ਗਰਦਾਸਪੁਰ ਤੋਂ ਇਹਨਾਂ ਕੋਲ ਸਥਾਨ ਆ ਇੱਥੇ ਆਪਣਾ ਰਮਾਣੇ ਚੱਕ ਤੇ ਉੱਥੇ ਸਥਾਨ ਤੇ ਇਹਨਾਂ ਨੇ ਬਾਬਾ ਜੀ ਨੇ ਸਾਡੇ ਨਾਲ ਵਜਨ ਕੀਤਾ ਵੀ ਇਦਾਂ ਸਿੰਘਾਂ ਨੇ ਸੌਰੀ ਸਿੰਘਾਂ ਨੇ ਖੰਡਿਆ ਪਿੰਡ ਦੇ ਬੰਦਿਆਂ ਨੇ ਕੰਦਾ ਟੱਪੀਆਂ ਨੇ ਵਿਦਬੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਨੇ ਉੱਥੇ ਮੌਕੇ ਤੇ ਪਹੁੰਚ ਗਏ ਤੇ ਇਹਨਾਂ ਨੇ ਉੱਥੇ ਜਿੰਦਰੇ ਮਾਰ ਲਏ ਉਹਨਾਂ ਨੂੰ ਮੁੜ ਕੇ ਪ੍ਰਸ਼ਾਸਨ ਆਇਆ ਪ੍ਰਸ਼ਾਸਨ ਉਹਨਾਂ ਨੂੰ ਇਹਨ ਬਾਬਿਆਂ ਕੋ ਇਹ ਵਿਸ਼ਵਾਸ ਦਿਵਾ ਕੇ ਲੈ ਆ ਵੀ ਅਸੀਂ ਪਰਚਾ ਕਰਾਂਗੇ ਇਹਨਾਂ ਦੇ ਉੱਤੇ ਤੇ ਪ੍ਰਸ਼ਾਸਨ ਨੂੰ ਉਹ ਕਹਿ ਰਿਹਾ ਵੀ ਅਸੀਂ ਇਹ ਤਿੰਨਾਂ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ ਉਹ ਆਂਦਾ ਵੀ ਜੇ ਜੇ ਮਤਲਬ ਜੇ ਜੇ ਵਿੱਚ ਰਾਤ ਦੇ ਵੀ ਜੇ ਬੇਦਬੀ ਹੋ ਜਾਂਦੀ ਵੀ ਮਤਲਬ ਉਹ ਕਹਿੰਦੇ ਬੇਦਬੀ ਹੋਈ ਨਹੀਂ ਇਹਦਾ ਮਤਲਬ ਕਹਿਣ ਦਾ ਮਤਲਬ ਵੀ ਪ੍ਰਸ਼ਾਸਨ ਚਾਹੁੰਦਾ ਵੀ ਬੇਦਬੀ ਹੋਵੇ ਤਾਂ ਫੇਰ ਹੀ ਪਰਚਾ ਕਰੀਏ ਨਹੀਂ ਪ੍ਰਸ਼ਾਸਨ ਨੂੰ ਬੇਦਬੀ ਨਹੀਂ ਸਮਝਦਾ ਕਿ ਕੰਦਾ ਟੱਪ ਉਹ ਆਂਦੇ ਵੀ ਕੰਦਾ ਟੱਪ ਹਥਿਆਰ ਲੈ ਕੇ ਉਹ ਕੰਦਾ ਟੱਪ ਕੇ ਆਂਦੇ ਵੀ ਇੱਡੀ ਕੋਈ ਗੱਲ ਨਹੀਂ ਹੋਈ ਪਰ ਕਹਿੰਦੇ ਮੱਥਾ ਟੇਕਣਗੇ ਕੰਦਾ ਟੱਪ ਕੇ ਉਹ ਇਹ ਗੱਲ ਕਹਿੰਦੇ ਨਹੀਂ ਬਾਬਾ ਜੀ ਇਹ ਗੱਲ ਮੰਨਦੇ ਜੀ ਵੀ ਜਿਹੜੀਆਂ ਵਿਵਦੀਆਂ ਹੁੰਦੀਆਂ ਉਹਦੇ ਵਿੱਚ ਪੁਲਿਸ ਦਾ ਰੋਲ ਹੁੰਦਾ ਇਹ ਤੇ ਵੇਖੋ ਇਹ ਹੁਣ ਸਰਕਾਰਾਂ ਜਾਣਦੀਆਂ ਪ੍ਰਸ਼ਾਸਨ ਜਾਣਦਾ ਠੀਕ ਹੈ ਨਾ ਇਹ ਤੇ ਪ੍ਰਸ਼ਾਸਨ ਜਾਣਦਾ ਹੈ ਪ੍ਰਸ਼ਾਸਨ ਨੂੰ ਪੁੱਛੋ ਤੁਸੀਂ ਜਾ ਕੇ ਸਿੱਧੀ ਗੱਲ ਜਿੱਤੀ ਆਪ ਜਾ ਕੇ ਮੋਰਚਾ ਲਾਉਣ ਦੀ ਵਜ੍ਹਾ ਕਾਸੇ ਖਾਸ ਮੋਰਚਾ ਲਾਉਣ ਦੀ ਵਜ੍ਹਾ ਇਹੀ ਹੈ ਵੀ ਸੁਣਵਾਈ ਨਹੀਂ ਹੋਈ ਇਸ ਕਰਕੇ ਕੀਤੀ ਅਸੀਂ ਆਪਣਾ ਸਤਨਾਮ ਵਾਗਦੇ ਸਾਰੇ ਸਿੰਘ ਜਾਬ ਕਰਨਗੇ ਤੇ ਸਾਨੂੰ ਇਨਸਾਫ ਚਾਹੀਦਾ ਸਾਨੂੰ ਸਰਕਾਰ ਜਿਹੜੀ ਹੈ ਇਨਸਾਫ ਦੇਵੇ ਤੇ ਸਰਕਾਰ ਦੇ ਸਿਰ ਤੇ ਵੀ ਜੂੰ ਸਰਕਣੀ ਚਾਹੀਦੀ ਆ ਵੀ ਮਤਲਬ ਇਦਾਂ ਨਹੀਂ ਕੰਮ ਹੋਣਾ ਚਾਹੀਦਾ ਹੁਣ ਸਾਡੇ ਗੁਰੂ ਘਰਾਂ ਚੋਂ ਨਗਰ ਕੀਰਤਨ ਸ਼ੁਰੂ ਹੋਣੇ ਆ ਤੇ ਸਾਡੇ ਇੱਥੇ ਆਪਾਂ ਅਸੀਂ ਇੱਥੇ ਬੈਠੇ ਆ ਉੱਥੇ ਉਧਰ ਮੀਟਿੰਗਾਂ ਕਰਦੇ ਫਿਰਦੇ ਆ ਤੇ ਦੂਜੇ ਪਾਸੇ ਆਟਾ ਜਮ ਹੋਇਆ ਕੀ ਕਾਰਨ ਹੈ ਤੇ ਕੀ ਅੱਗੋਂ ਪੁਲਿਸ ਕੀ ਕਰੇ ਇਹ ਰਮਾਣੇ ਚੱਕ ਗੁਰਦੁਆਰੇ ਦੀ ਜ਼ਮੀਨ ਨੂੰ ਤੇ ਗੁਰਦੁਆਰੇ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਆਪਸੀ ਤਾਸ ਚਲਾ ਚੱਲ ਰਿਹਾ ਵਾ ਉਹ ਉਸੇ ਵੰਦੇ ਵਿੱਚ ਦੋਵਾਂ ਧਿਰਾਂ ਕੋਲ ਦਰਖਾਸਤਾਂ ਲੈ ਲਈਆਂ ਨੇ ਜੋ ਬਣਦੀ ਕਾਰਵਾਈ ਆ ਅਫਸਰ ਬਣਾ ਸਲਾਹ ਕਰਕੇ ਰੋਕੀ ਕੀਤੀ ਜਾ ਰਹੀ ਆ ਫਿਰ ਉਹਨਾਂ ਦਾ ਕਹਿਣਾ ਕਿ ਕੱਲ ਕਿਸੇ ਗ੍ਰਿਫਤਾਰੀ ਕੀਤੀ ਸੀ ਕਿਸੇ ਜੀ ਲੈ ਕੇ ਆਏ ਸੀ ਨਾਲ ਉਹਨਾਂ ਨੂੰ ਛੱਡ ਦਿੱਤਾ ਗਿਆ ਕੋਈ ਪੱਤਾ ਨਹੀਂ ਗ੍ਰਿਫਤਾਰੀ ਨਹੀਂ ਕੁਝ ਵੀ ਕੀਤੀ ਇਹ ਦੋਵੇਂ ਧਿਰਾਂ ਉੱਥੇ ਆਪਸ ਮਲਗ ਇਹਨਾਂ ਨੂੰ ਲੜਾਈ ਨਾ ਹੋ ਸਕੇ ਤਾਂ ਇਹਨਾਂ ਨੂੰ ਵੱਖ-ਵੱਖ ਕਰਨ ਵਾਸਤੇ ਇੱਕ ਤੇਨੂੰ ਬਾਹਰ ਸਾਈਡ ਤੇ ਕੀਤਾ ਤੇ ਦੂਜੀ ਤੇਨੂੰ ਇੱਕ ਸਾਈਡ ਤੇ ਕੀਤਾ ਮਾਮਲਾ ਮੂਢਲੀ ਤਫਤੀਸ਼ ਵਿੱਚ ਮਾਮਲਾ ਕੀ ਸਾਹਮਣੇ ਆਇਆ ਮਾਮਲਾ ਗੁਰਦੁਆਰੀ ਦੀ ਜ਼ਮੀਨ ਤੇ ਗੁਰਦੁਆਰੀ ਨੂੰ ਲੈ ਕੇ ਹੀ ਉਹਨਾਂ ਦਾ ਮਾਮਲਾ ਸਨ ਉਹਨਾਂ ਨੇ ਕਿਹਾ ਬੇਵਜਹੀ ਹੈ ਤੇ ਕੰਦਾ ਦਾ ਬੇਤ ਵੀ ਦਾ ਨਾਮ ਕਿਸੇ ਨੇ ਨਾ ਲਿਆ ਹੋਆ ਤੇ ਨਾ ਕੋਈ ਗੱਲ ਕਰਦਾ ਹੈ। ਕੰਦਾ ਟੱਪ ਕੇ ਅੰਦਰ ਗਏ ਜਿੱਥੇ ਕੰਦਾ ਵਾਲੀ ਕੋਈ ਇਹੋ ਜੀ ਗੱਲ। ਦੇਖੋ ਕੰਦਾ ਟੱਪਣਾ ਉਹ ਇਹਨਾਂ ਦੀ ਆਪਣੀ ਪੋਜਿਸ਼ਨ ਆ। ਉਹ ਕੋਰਟ ਦਾ ਮੈਟਰ ਆ ਜੋ ਕੋਰਟ ਕਰੂਗੇ ਪੋਸਟ ਦਵ ਕੇ ਤਾਲਪਾਂਗੇ। ਉਹ ਕਹਿੰਦੇ ਪੁਲਿਸ ਜਿਹੜੀ ਕੋਰਟ ਦੇ ਹੁਕਮ ਨੂੰ ਮੰਨ ਨਹੀਂ ਰਹੀ ਯਾਰ ਤੇ ਸਟੇ ਆ ਤੇ ਸਟੇ ਨੂੰ ਨਹੀਂ ਮੰਨ। ਨਹੀਂ ਗਲਤ ਹੈ ਆਪਾਂ ਕੋਰਟ ਦੇ ਹੁਕਮ ਨੂੰ ਬਿਲਕੁਲ ਇਹਨਾਂ ਨੇ ਪਾਲਣਾ ਕਰ ਰਹੇ ਆ। ਠੀਕ ਹੈ। ਥੈਂਕ ਯੂ।